ਆ ਪਹਿਲੀ ਪੈ ਗਈ ਓਏ।
ਆ ਇਕਵੰਜਾ ਸੌ ਦੀ ਪਹਿਲੀ ਰੇਡ ਆ ਬਬਲੀ ਲੌਂਗੋ ਵਾਲੀਏ ਦੇ ਸਾਥੀਆਂ ਵੱਲੋਂ ਮੇਰੇ ਮਿੱਤਰੋ। ਆ ਸਮਾਣੇ ਵਾਲਾ ਬਣੀ ਹੈ। ਆਓ ਤਿੰਨ ਕਬੱਡੀਆਂ ਬੁੱਢਣਪੁਰੀਏ ਕੀਤੂ ਦੀਆਂ, ਦੀਪ ਭਲਵਾਨ ਤੇ ਨਾਲ ਕਹਿੰਦੇ ਲਖਵੀਰ ਢੰਡਿਆਲ ਗਾਣਾ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਬਣੀ ਸਮਾਣੇ ਦੀ ਰੇਡ। ਆਓ ਜਾਫੀ ਦੀ ਕੋਸ਼ਿਸ਼, ਲੱਗੂ ਜ਼ੋਰ। ਇੱਕ ਪਾਸੇ ਪ੍ਰਤਾਪ ਕੜਿਆਣੇ ਦਾ ਜਾਫੀ ਬੜਾ ਟਿਕਾਣੇ ਦਾ। ਵੱਲੋਂ ਇੱਕੋ ਜੱਫਾ ਜਿਹੜਾ ਬੱਬੂ ਦਾ ਲੱਗਿਆ ਇੱਕੀ ਸੌ ਦਾ। ਲਓ ਸਮਾਣੇ ਵਾਲੇ ਬਣੀ ਦੀ ਰੇਡ ਤੇ ਚੱਕੀ ਬਾਈਕ।
ਓ ਬੱਲੇ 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 ਬੱਲੇ, ਓ ਬਣੀ
ਸੱਦਾ ਦੇ ਰਿਹਾ ਵੀ ਅਠਾਈ ਜਨਵਰੀ ਨੂੰ ਬਰਨਾਲੇ ਦੇ ਵਿੱਚ ਵੱਡਾ ਮੇਲਾ ਹੋਣਾ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਬੱਡੀ ਵੱਜ ਗਈ, ਪ੍ਰਿੰਸ ਲੱਗੂ ਜ਼ੋਰ, ਬਣੀ ਦੀ ਪ੍ਰੈਸ ਮੰਨੀ ਗਈ ਮੇਰੇ ਮਿੱਤਰੋ, ਪਰ ਦੂਜੇ ਪਾਸੇ ਆ ਨਦਾਣੇ ਵਾਲਾ ਨਦਾਣੇ ਵਾਲਾ ਵੀ ਥੋੜਾ ਥੋੜਾ ਗਰਾਊਂਡ ਨੂੰ ਕਲੀਅਰ ਕਰ ਦਿਓ।
ਏ ਓ।
ਲੱਗੀ ਕਹਿੰਦੇ ਲੱਗਿਆ ਜ਼ੋਰ ਤੇ ਬਣੀ ਸਮਾਣੇ।